ਉਹਦੇ ਕੋਲ ਮੁੰਡਾ ਰਹਿੰਦਾ ਤਾ ਮੇਰੇ ਭਰਾ ਦੇ ਸਾਲੇ ਦਾ ਕੋਲ, ਉਹਨੂੰ ਫੋਨ ਆਇਆ ਤਾ, ਉਹਨੇ ਸਾਨੂੰ ਦੱਸਿਆ ਕਿ
ਅੱਛਾ ਜੀ। ਅੱਛਾ ਜੀ। ਤੁਹਾਨੂੰ ਦੱਸਿਆ ਕੀ ਤੁਹਾਨੂੰ ਕੀ ਕੀ ਜਿਵੇਂ ਖਬਰ ਦਿੱਤੀ?
ਫਿਰ ਫਿਰ ਉਹਦੀ ਡੈਥ ਹੋ ਗਈ ਆ।
ਤੇ ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਉਹਨਾਂ ਇੱਕ ਦਿਨ ਪਹਿਲਾਂ ਹੋਈ।
ਠੀਕ ਹੈ। ਤੇ ਅ, ਦੇਖੋ ਬਾਪੂ ਜੀ, ਜਿਵੇਂ ਯਾਨੀ ਕਿ ਹੁਣ ਖਬਰ ਤਾਂ ਬੜੀ ਦੁਖਦਾਈ ਹੈ, ਜੇ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਕੋਈ ਲੋੜ ਹੈਗੀ, ਜਿਵੇਂ ਯਾਨੀ ਕਿ ਬੋਡੀ ਇੱਥੇ ਮੰਗਵਾਉਣ ਦੇ ਵਿੱਚ, ਤਾਂ ਤੁਸੀਂ ਅਪੀਲ ਕਰ ਸਕਦੇ ਹੋ ਸਰਕਾਰ ਨੂੰ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਫਿਲਹਾਲ ਤਾਂ ਭਾਅ ਜੀ ਜਿਹੜੀ ਉੱਧਰਲੀ ਜਿਹੜੀ ਕਾਰਵਾਈ ਆ, ਉਹ ਉਹਦੇ ਉਸੇ ਪ੍ਰੋਸੈਸ ਦੇ ਹਿਸਾਬ ਨਾਲ ਆ। ਅਤੇ ਉਹਨਾਂ ਨੇ ਦੱਸਿਆ, ਮੈਂ ਹੁਣੇ ਭਾਅ ਜੀ ਨਾਲ ਗੱਲ ਕਰਕੇ ਹਟਿਆ ਬਾਹਰ ਕੈਨੇਡਾ ਵਿੱਚ ਪਿੰਦੀ ਭਾਅ ਜੀ ਨਾਲ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਛੇ ਵੀਕ ਦਾ ਟਾਈਮ ਦਿੱਤਾ ਜਿਹੜਾ ਜਦ ਤੇ ਡਾਕੂਮੈਂਟ ਜਿਹੜੇ ਉਹਨਾਂ ਦੇ ਰੈਡੀ ਹੋ ਜਾਣੇ ਆ ਪਹਿਲਾਂ ਪਹਿਲਾਂ, ਅਤੇ ਛੇ ਵੀਕ ਫੇਰ ਵੀ ਲਗਭਗ ਲੱਗ ਸਕਦੇ ਆ, ਹੋ ਸਕਦਾ ਪਹਿਲਾਂ ਵੀ ਹੋ ਜਾਵੇ।
ਜੀ।
ਹਾਂਜੀ।
ਉਹ ਵੀ ਜਿਵੇਂ ਕਿ ਅਮਰੀਕਾ ਦੇ ਵਿੱਚ ਪੱਕਾ ਹੋ ਗਿਆ ਸੀ ਜਾਂ ਕਿੱਦਾਂ ਕਿੱਦਾਂ?
ਨਹੀਂ ਭਾਅ ਜੀ, ਹਜੇ ਤਾਂ ਥੋੜ੍ਹੇ ਚਿਰ ਹੀ ਹੋਇਆ ਸੀ ਉਹਨਾਂ ਨੂੰ ਗਏ ਨੂੰ।
ਓਕੇ।
ਹਾਂਜੀ ਹਾਂਜੀ ਵਰਕ ਪਰਮਿਟ ਜਿੱਦਾਂ ਉੱਥੇ ਜਾ ਕੇ ਉਹਨਾਂ ਨੇ ਕੀਤਾ ਸੀਗਾ ਅਪਲਾਈ। ਹਾਂਜੀ।
ਤੇ ਕੰਮ ਕਾਹਦਾ ਕਰਦਾ ਸੀ ਉੱਥੇ ਜੀ ਉਹ?
ਅਤੇ ਕੰਮ ਪਹਿਲਾਂ ਤਾਂ ਜਿਹੜਾ ਵੀ ਹੱਥ ਆਉਂਦਾ ਬੰਦਾ ਕਰਦਾ ਹੀ ਹੈ ਜਦ ਤੱਕ ਸੈੱਟ ਨਹੀਂ ਹੁੰਦਾ, ਅਤੇ ਹੁਣ ਵੈਸੇ ਲਾਇਸੈਂਸ ਦੀ ਟਰਾ ਜਿਹੜਾ ਕਰਦੇ ਸੀਗੇ, ਲਾਇਸੈਂਸ ਬਣਾ ਰਹੇ ਸੀਗੇ।
ਜੀ ਜੀ ਜੀ।
ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਮੇਰੀ ਤਾਂ ਗੱਲਬਾਤ ਹੋਈ ਨੂੰ ਭਾਅ ਜੀ ਦੋਨਾਂ ਭਰਾਵਾਂ ਨਾਲ ਇਕੱਠਿਆਂ ਨਾਲ ਹੋਈ ਸੀਗੀ, ਅਤੇ ਜਾਂ ਮੈਂ ਅੱਜ ਕੀਤਾ ਭਾਅ ਜੀ ਨੂੰ ਫੋਨ, ਪਿੰਦੀ ਭਾਅ ਜੀ ਦੇ ਨਾਲ ਅਤੇ ਤੀਰਥ ਦੇ ਨਾਲ ਕੋਈ ਦਸ ਬਾਰਾਂ ਦਿਨ ਪਹਿਲਾਂ ਹੋਈ ਸੀ ਗੱਲ।
ਜੀ। ਓਕੇ।
ਹਾਂਜੀ, ਉਦੋਂ ਕਹਿੰਦਾ ਕੋਈ ਗੱਲ ਨਹੀਂ ਵੀਰੇ, ਆਪਾਂ ਠੀਕ ਠਾਕ ਆ, ਵਧੀਆ, ਕਹਿੰਦਾ ਕੋਈ ਗੱਲ ਨਹੀਂ, ਸੈੱਟ ਹੋ ਜਾਣਾ ਆ। ਹੁਣ ਕਹਿੰਦਾ ਆਪਣੀ ਜਿਹੜਾ ਆ ਟ੍ਰੇਨ ਆ, ਕਹਿੰਦਾ ਪਟਰੀ 'ਤੇ ਚੜ੍ਹ ਜਾਣੀ ਆ, ਜਦੋਂ ਇਹ ਹੱਸਦੇ ਸੀਗੇ, ਅਤੇ ਕਹਿੰਦਾ ਬਈ ਠੀਕ ਆ ਭਾਅ ਜੀ, ਕਹਿੰਦਾ ਵਧੀਆ ਯਾਰ।
ਤੇ ਕੋਈ ਐਕਸੀਡੈਂਟ ਵਾਲੀ ਵੀ ਗੱਲ ਦੱਸਦੇ ਸੀ ਕਿ ਪਹਿਲਾਂ ਕੋਈ ਐਕਸੀਡੈਂਟ ਹੋਇਆ ਸੀ ਜੀ?
ਹਾਂ। ਬਾਹਰ?
ਹਾਂਜੀ।
ਹਾਂਜੀ, ਉੱਥੇ ਤਾਂ ਕੋਈ ਇਹਨਾਂ ਦੇ ਸੱਟ ਸੁੱਟ ਲੱਗ ਗਈ ਸੀਗੀ ਅਤੇ ਠੀਕ ਸੀ। ਮੈਂ ਉਸੇ ਮਸਲੇ 'ਚ ਫੋਨ ਕੀਤਾ ਸੀ, ਉਸੇ ਗੱਲਬਾਤ 'ਚ, ਕਿਉਂਕਿ ਪਿੰਦੀ ਭਾਅ ਜੀ ਨਾਲ ਪਹਿਲਾਂ ਗੱਲ ਚੱਲਦੀ ਸੀ, ਕਹਿੰਦਾ ਇੱਦਾਂ ਕਰਕੇ ਯਾਰ, ਕਹਿੰਦਾ ਉਹਦੇ ਸੱਟ ਲੱਗ ਗਈ ਅਤੇ ਦਾਖਲ ਰਿਹਾ ਇੱਕ ਦੋ ਦਿਨ, ਕਹਿੰਦਾ ਹੁਣ ਠੀਕ ਆ।
ਜੀ। ਹੂੰ। ਅੱਛਾ, ਠੀਕ ਸੀ ਉਸ ਤੋਂ ਬਾਅਦ ਠੀਕ ਸੀ ਪ੍ਰੋਪਰ?
ਹਾਂ ਜੀ, ਬਿਲਕੁਲ, ਉਹ ਤਾਂ ਦੁਬਾਰਾ ਲੱਗ ਗਿਆ ਸੀ ਕੰਮ ਕੁੰਮ 'ਤੇ ਆਪਣਾ ਜਾਣ।
ਠੀਕ ਸੀ
ਅਤੇ ਇਹ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਸਵੇਰੇ ਮਾਤਾ ਹੁਣੀ ਦੱਸਿਆ ਮੈਨੂੰ ਨੌ ਦਸ ਵਜੇ ਵੀ ਇੱਦਾਂ ਗੱਲ ਹੋਈ ਆ, ਅਤੇ ਬਸ ਯਕੀਨ ਹੀ ਨਹੀਂ ਆ ਰਿਹਾ ਭਾਅ ਜੀ।
ਜੀ।
ਦੱਸਿਆ ਭਾਅ ਜੀ ਨੇ, ਕਹਿੰਦੇ ਵੀ ਸੁੱਤੇ ਪਏ ਰਹਿ ਗਏ ਵੀ ਖੂਨ ਦੀ ਉਲਟੀ ਆਈ ਆ।
ਓਕੇ।
ਹੂੰ। ਜਿਹੜੇ ਬੜੇ ਆ ਭਾਅ ਜੀ ਹੁਣੀ ਦੋਨੇ ਭਰਾ, ਅਤੇ ਪਿੰਦੀ ਅਤੇ ਜਿੰਦੀ ਹੈਗੇ ਆ ਕੈਨੇਡਾ ਵਿੱਚ ਆ, ਉਹਨਾਂ ਦੇ ਮਿਸਿਜ ਵੀ ਉੱਧਰ ਆ ਬੜੇ ਭਾਅ ਜੀ ਦੇ, ਅਤੇ ਤੀਰਥ ਆਪਣੇ ਅਮਰੀਕਾ 'ਚ ਸੀਗਾ।
ਹੂੰ ਹੂੰ
ਉੱਥੇ ਵੀ ਚਲੋ ਹੋਰ ਵੀ ਇਹਨਾਂ ਦੇ ਫਰੈਂਡ ਸਰਕਲ ਵੀ, ਪਰਿਵਾਰ ਦੇ ਵੀ ਤਾਇਆ ਚਾਚਾ ਦੇ ਹੈਗੇ ਆ ਰਿਸ਼ਤੇਦਾਰੀ ਦੇ ਵਿੱਚੋਂ, ਅਤੇ ਬਸ ਹੁਣ ਕੀ ਕਰ ਸਕਦੇ ਹਾਂ, ਠੀਕ ਹੈ ਨਾ।
ਹੂੰ ਹੂੰ ਜੀ। ਬੋਡੀ ਭਾਜੀ ਹੁਣ ਇੱਥੇ ਲਿਆਉਣ ਦਾ ਕਿੰਨੇ ਦਿਨ ਦਾ ਪ੍ਰੋਸੈਸ ਦੱਸ ਰਹੇ ਆ ਜੀ?
ਭਾਅ ਜੀ ਉਹ ਛੇ ਵੀਕ ਦਾ ਕਹਿ ਰਹੇ ਆ, ਕਹਿੰਦੇ ਵੀ ਉਹਦੇ ਵਿੱਚ ਵਿੱਚ ਹੋ ਸਕਦਾ ਆ। ਹਾਂਜੀ, ਹੋ ਸਕਦਾ ਪਹਿਲਾਂ ਹੋ ਜਾਵੇ ਵੀ।
ਜੀ ਜੀ ਜੀ।
ਹਾਂਜੀ, ਕਰ ਰਹੇ ਆ ਜੀ।
ਠੀਕ ਆ ਬਾਈ, ਸਾਨੂੰ ਵੀ ਅਫਸੋਸ ਆ ਅਫਸੋਸ ਆ ਇਸ ਚੀਜ਼ ਬਾਰੇ ਜਿਹੜੀ ਹੋਇਆ
ਨਹੀਂ ਬਹੁਤ ਭਾਅ ਜੀ, ਹੁਣ ਦੇਖੋ ਇਕੱਲਾ ਹੀ ਇਕੱਲਾ ਪੁੱਤ ਸੀਗਾ।
ਜੀ। ਕੱਲਾ ਕੱਲਾ
ਠੀਕ ਹੈ ਜੀ ਇਹਨਾਂ ਦਾ, ਅਤੇ ਜੇ ਦੋ ਵੱਡੇ ਆ ਉਹ ਇਹਨਾਂ ਦੇ ਤੀਰਥ ਦੇ ਚਾ ਤਾਇਆ ਜੀ ਦੇ ਲੜਕੇ ਆ, ਅਤੇ ਉਹ ਕਨੇਡਾ 'ਚ ਹੈ, ਇਹ ਇਕੱਲਾ ਹੀ ਸੀਗਾ। ਬਸ ਹੁਣ ਦੇਖ ਲਓ ਹਾਲਾਤ, ਬਾਪੂ ਜੀ ਤੋਂ ਵੀ ਗੱਲ ਨਹੀਂ ਹੋ ਰਹੀ, ਮਾਤਾ ਦਾ ਤਾਂ ਬਾਹਲਾ ਹੀ ਬੁਰਾ ਹਾਲ ਆ।
ਜੀ ਜੀ ਜੀ
ਠੀਕ ਨਹੀਂ, ਕਿਹੜੀਆਂ ਆਸਾਂ ਲਾ ਕੇ ਬੰਦਾ ਸੋਚਦਾ ਕਿ ਮੇਰਾ ਪੁੱਤ ਪਰਦੇਸਾਂ ਨੂੰ ਪਹਿਲਾਂ ਦੇਖੋ ਤੋਰਿਆ, ਇਕੱਲਾ ਇਕੱਲਾ ਸੀ ਭਾਜੀ।
ਉਹ ਕੱਲਾ ਕੱਲਾ ਪੁੱਤ ਸੀ ਇਸ ਘਰ ਦਾ ਜੀ।
ਪਹਿਲਾਂ ਦੇਖੋ ਇੰਨਾ ਕੁਛ ਕਰਕੇ ਤਿਆਰੀ ਉਹਨੂੰ ਤੋਰਿਆ ਬਾਹਰ, ਇੰਨੇ ਲੱਖਾਂ ਰੁਪਈਆ ਲਾਇਆ। ਮਾਂ ਬਾਪ ਦੀ ਪਤਾ ਨਹੀਂ ਕੀ ਆਸ ਹੋ ਸਕਦੀ ਆ ਪੁੱਤ ਦੇ ਉੱਪਰ ਹੈ ਨਾ, ਕਿ ਕੀ ਕੁਛ ਕਰੂ ਕਰਾਂਗੇ, ਕੀ ਕੁਛ ਅਸੀਂ ਬਣਾਵਾਂਗੇ। ਚਲੋ ਵੈ ਫਿਲਹਾਲ ਘਰ ਬਾਰ ਤਾਂ ਮਹਾਰਾਜ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਫਿਰ ਵੀ ਬਹੁਤ ਸਾਰੀਆਂ ਇੱਛਾ ਹੁੰਦੀਆਂ ਆ।
ਹੂੰ।
ਠੀਕ ਨਹੀਂ, ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਹੁੰਦੇ ਕਾਰਜ ਜਿਹੜੇ ਕਰਨ ਵਾਲੇ, ਆਪਣੇ ਧੀਆਂ ਪੁੱਤਾਂ ਦੇ ਬੰਦਾ ਆਸ ਰੱਖਦਾ ਆ, ਪਰ ਸਭ ਕੁਛ ਰਹਿ ਗਿਆ ਭਾਜੀ।